ਕਹਿੰਦਾ, ਉਸ ਦਿਨ ਜਦ ਇਜ਼ਰਾਈਲੀਆਂ ਦੀ ਬਹਾਲੀ ਦਾ ਸਮਾਂ ਆਵੇਗਾ, ਉਸ ਦਿਨ ਯਹੋਵਾ ਉਤਰੇਗਾ ਅਤੇ ਉਸ ਕੁੰਡਲੀਦਾਰ ਸੱਪ ਦੇ ਨਾਲ ਕੀ ਕਰੇਗਾ? ਪੰਜਾਬੀ ਚ ਦਿਖਾਓ ਹੁਣ ਬਾਈਬਲ।
ਕੁੰਡਲੀਦਾਰ ਸੱਪ ਉੱਤੇ ਸਜ਼ਾ ਲਾਵੇਗਾ।
ਔਰ ਉਹ ਕੁੰਡਲੀਦਾਰ ਸੱਪ ਉੱਤੇ ਸਜ਼ਾ ਲਾਵੇਗਾ।
ਅਤੇ ਉਸ ਸਰਾਲ ਨੂੰ ਜਿਹੜੀ ਸਮੁੰਦਰ ਵਿੱਚ ਹੈ, ਕਤਲ ਕਰੇਗਾ।
ਸਰਾਲ ਕਿਹਨੂੰ ਕਹਿੰਦੇ ਆ? ਸਰਾਲ, ਡਰੈਗਨ, ਅਜਗਰ। ਔਰ ਅਜਗਰ ਦੀ ਕੁਆਲਿਟੀ ਨਬੀ ਨੇ ਦੱਸੀ ਹੈ ਕਿ ਜਦ ਇਹਨੇ ਸ਼ਿਕਾਰ ਕਰਨਾ ਹੁੰਦਾ ਤੇ ਆਪਣੇ ਆਪ ਨੂੰ ਇਹ ਇਦਾਂ ਇਕੱਠਾ ਕਰ ਲੈਂਦਾ, ਸਾਹ ਖਿੱਚ ਲੈਂਦਾ ਪਿੱਛੇ ਨੂੰ, ਤੇ ਜਦ ਸਾਹ ਖਿੱਚਦਾ ਤੇ ਫਿਰ ਇੱਕਦਮ ਢਿੱਲਾ ਛੱਡ ਕੇ ਅਟੈਕ ਕਰਦਾ। I have seen some videos. ਮੈਂ ਕੁਝ ਵੀਡੀਓਜ਼ ਦੇ ਵਿੱਚ ਦੇਖਿਆ ਕਿ ਇਕੱਠਾ ਕਰਦਾ, ਫਿਰ ਇਹ ਅਟੈਕ ਕਰਦਾ ਹੈ, ਛੁਪ ਜਾਂਦਾ, ਫਿਰ ਅਟੈਕ ਕਰਦਾ। ਔਰ ਇਹ ਛੁਪਿਆ ਹੋਇਆ ਕਿੱਥੇ ਆ? ਸਮੁੰਦਰ ਦੇ ਵਿੱਚ। ਔਰ ਉਸ ਦਾ ਯਹੋਵਾ ਨੇ ਕਤਲ ਕਰਨਾ ਹੈ। ਉਸ ਦਾ ਯਹੋਵਾ ਨੇ, ਸਮਝ ਪਾਏ ਹੋ? ਕਹਿੰਦਾ ਉਹ ਕਤਲ ਕਰੇਗਾ। ਕਤਲ ਕਰਨ ਦਾ ਮਤਲਬ ਹੁੰਦਾ ਸਲੇਨ, ਕੱਟਣਾ। ਇਸੇ ਲਈ ਜਦ ਉਹ ਸਮੁੰਦਰ ਤੇ ਪੈਰ ਰੱਖ ਰਿਹਾ ਤੇ ਉਹਦੇ ਹੱਥ ਵਿੱਚ ਕੀ ਹੈ? ਖੁੱਲੀ ਹੋਈ ਪੋਥੀ। ਉਹਦੇ ਹੱਥ ਵਿੱਚ ਖੁੱਲੀ ਹੋਈ ਪੋਥੀ, ਖੁੱਲਿਆ ਹੋਇਆ ਵਚਨ, ਔਰ ਵਚਨ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਆ। ਤੇ ਇਹਦਾ ਮਤਲਬ ਜਦ ਉਹ ਵਚਨ ਲੈ ਕੇ ਆਉਂਦਾ ਆ ਤੇ ਉਹ ਇਸ ਕੁੰਡਲੀਦਾਰ ਸੱਪ ਦਾ ਕਤਲ ਕਰਦਾ ਹੈ। ਔਰ ਇਸ ਸੰਦੇਸ਼ ਦੇ ਦੁਆਰਾ ਹੀ ਇਸ ਕੁੰਡਲੀਦਾਰ ਸੱਪ ਦਾ ਕਤਲ ਹੁੰਦਾ ਆ। ਔਰ ਜਦ ਤੱਕ ਕੋਈ ਵਿਸ਼ਵਾਸੀ ਇਸ ਸੰਦੇਸ਼ ਨੂੰ ਲੈ ਨਹੀਂ ਲੈਂਦਾ, ਤਦ ਤੱਕ ਉਹਦੇ ਅੰਦਰੋਂ ਸੱਪ, ਕਿਉਂਕਿ ਸੱਪ ਛੁਪਿਆ ਕਿੱਥੇ ਆ? ਲੋਕਾਂ ਦੀ ਭੀੜ ਵਿੱਚ। ਅੱਛਾ, ਲੋਕ ਢੇਰੀ ਬਣ ਕੇ ਖੜੇ ਆ ਤੇ ਵਿਚਕਾਰ ਸੱਪ। ਲੋਕਾਂ ਦੀ ਢੇਰੀ ਆ ਬਣੀ ਹੋਈ ਪਾਥੀਆਂ ਦੀ ਤਰ੍ਹਾਂ ਤੇ ਵਿੱਚ ਬੈਠਾ ਹੋਇਆ ਸੱਪ। ਨਹੀਂ, ਨਹੀਂ, ਲੋਕਾਂ ਦੀ ਭੀੜ ਵਿੱਚ ਛੁਪਣ ਦਾ ਮਤਲਬ ਹੈ ਉਹਦੀ ਸਿੱਖਿਆ ਲੋਕਾਂ ਨੇ ਹਿਰਦੇ ਅੰਦਰ ਰੱਖੀ ਹੋਈ ਹੈ। ਕ੍ਰਿਸਮਸ ਇਸ ਕੁੰਡਲੀਦਾਰ ਸੱਪ ਦੀ ਸਿੱਖਿਆ ਆ। ਝੂਠਾ ਬਪਤਿਸਮਾ ਕੁੰਡਲੀਦਾਰ ਸੱਪ ਦੀ ਸਿੱਖਿਆ ਆ। ਦੋ ਦੋ ਤਿੰਨ ਤਿੰਨ ਸ਼ਾਦੀਆਂ ਕਰਵਾਓ, ਕੋਈ ਪ੍ਰੋਬਲਮ ਨਹੀਂ, ਫਿਰ ਵੀ ਚਰਚ ਵਿੱਚ ਮਾਨਤਾ ਆ। ਲੈਸਬੀਅਨ, ਗੇ ਚਰਚ ਵਿੱਚ ਆ ਸਕਦੇ ਆ। ਇਹ ਚਰਚ ਦੀ ਸਿੱਖਿਆ ਹੈ, ਮਾਨਤਾ ਐਸੇ ਲੋਕਾਂ ਨੂੰ ਇਹ ਚਰਚ ਦੇ ਰਿਹਾ ਹੈ। ਅਸਲ ਵਿੱਚ ਕਿਉਂ ਹੋ ਰਿਹਾ ਹੈ? ਕਿਉਂਕਿ ਸੱਪ ਲੋਕਾਂ ਦੇ ਅੰਦਰ ਛੁਪਿਆ ਹੋਇਆ ਹੈ। ਇਸ ਲਈ ਮਹਾਬਲੀ ਦੂਤ ਜਦ ਹੇਠਾਂ ਆਉਂਦਾ ਆ ਤੇ ਉਹ ਪੈਰ ਸਿੱਧਾ ਪਹਿਲਾਂ ਕਿੱਥੇ ਰੱਖਦਾ ਹੈ?
ਸਮੁੰਦਰ ਦੇ ਉੱਤੇ। ਤੇ ਉਹ ਖਾਲੀ ਪੈਰ ਰੱਖ ਕੇ ਆਪਣਾ ਬੈਲੈਂਸ ਸੈੱਟ ਨਹੀਂ ਕਰ ਰਿਹਾ ਕਿ ਹਾਂ, ਮੈਂ ਖਲੋ ਲੈਂਦਾ ਕਿ ਨਹੀਂ, ਕਿਤੇ ਡਿੱਗ ਨਾ ਜਾਵਾਂ। ਉਹਦੇ ਹੱਥ ਵਿੱਚ ਇੱਕ ਰਾਜਾ ਦੀ ਤਲਵਾਰ ਆ, ਦੋ ਧਾਰੀ ਤਿੱਖੀ ਤਲਵਾਰ, ਤਾਂ ਕਿ ਉਹ ਸੱਪ ਦਾ ਕਤਲ ਕਰੇ। God bless you. ਤੁਸੀਂ ਕਿਉਂ ਅੱਜ ਪਿਓਰ ਹੋ? ਤੁਸੀਂ ਕਾਮਨਾ ਉੱਤੇ ਕਿਉਂ ਜਿੱਤ ਪਾ ਲਈ ਹੈ? ਤੁਸੀਂ ਸ਼ੈਤਾਨੀ ਵਿਸ਼ਿਆਂ ਉੱਤੇ ਕਿਉਂ ਜਿੱਤ ਪਾ ਲਈ ਹੈ? ਕਿਉਂਕਿ ਤੁਹਾਡੇ ਅੰਦਰੋਂ ਸੱਪ ਦਾ ਕਤਲ ਕਰ ਦਿੱਤਾ ਗਿਆ ਹੈ। ਸਾਡੀਆਂ ਭੈਣਾਂ ਕਿਉਂ ਆਜ਼ਾਦ ਹਨ ਮੇਕਅਪ ਸੁਰਖੀ ਤੋਂ? ਕਿਉਂਕਿ ਸੱਪ ਦਾ ਕਤਲ ਹੋ ਗਿਆ ਹੈ। ਸਾਡੇ ਭਾਈ ਨਸ਼ਿਆਂ ਤੋਂ ਕਿਉਂ ਬਰੀ ਹਨ? God bless you.